ਅਸੀਂ ਆਉਣ ਵਾਲੀ ਪੀੜ੍ਹੀ ਨੂੰ ਕਿੱਦਾਂ ਦੀਆਂ ਕਿਹੜੀਆਂ ਨਿਸ਼ਾਨੀਆਂ ਅਸੀਂ ਕੀ ਕੀ ਹੋਇਆ ਇੱਥੇ ਸੰਗ ਮਰਮਰ ਲਾਓ ਪਰ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੂੰ ਨਾ ਮਟਾਓ ਸੰਗ ਮਰਮਰ ਲਾਉਣਾ ਇਮਾਰਤਾਂ ਬਣਾਉਣੀਆਂ ਚੰਗੀ ਗੱਲ ਨੇ ਇਮਾਰਤਾਂ ਬਣੀਆਂ ਵਧੀਆ ਬਣਨੀਆਂ ਚਾਹੀਦੀਆਂ ਨੇ ਪਰ ਜਿੱਥੇ ਗੁਰੂ ਦੀਆਂ ਨਿਸ਼ਾਨੀਆਂ ਉਹਨੂੰ ਉੱਥਾਂ ਹੀ ਰੱਖੋ ਆਉਣ ਵਾਲੀ ਪੀੜ੍ਹੀਆਂ ਨੂੰ ਅਸੀਂ ਵਿਖਾ ਸਕੀਏ ਸਾਡੇ ਗੁਰੂਆਂ ਨੇ ਐਡਾ ਇੱਥੇ ਆ ਕੁਝ ਕੀਤਾ ਹੋ ਸਕਦਾ ਸੇਰੀ ਹੋਰ ਆਉਣ ਵਾਲੀ ਜਨਰੇਸ਼ਨ ਨੂੰ ਆਉਣ ਵਾਲੇ ਬੱਚਿਆਂ ਨੂੰ ਅਸੀਂ ਦਿਖਾ ਸਕੀਏ ਇੱਥੇ ਗੁਰੂ ਸਾਹਿਬ ਨੇ ਇਦਾਂ ਆ ਹੋਇਆ ਆਪਣੇ ਬੱਚਿਆਂ ਨੂੰ ਵਿਖਾਉਣ ਜੋਗੇ ਤੇ ਹੋਈ ਨਹੀਂ ਤੇ ਪੱਥਰ ਸੰਗ ਮਰ ਮਰ ਬਖਾਈ ਚੱਲੋ ਜਿੰਨਾ ਮਰਜ਼ੀ ਵਿਖਾ ਦਿਓ ਉਹਦਾ ਕੋਈ ਅਰਥ ਨਹੀਂ ਤੇ ਠੰਡੇ ਬਰਦ ਦੇ ਵਿੱਚ ਮਾਤਾ ਜੀ ਨੂੰ ਤੇ ਮਾਤਾ ਗੁਜਰ ਘੌਰ ਜੀ ਨੂੰ ਤੇ ਬੱਚਿਆਂ ਨੂੰ ਰੱਖਿਆ ਗਿਆ ਤੇ ਹੁਣ ਸ਼ਿਪਾਈ ਲੈਣ ਵਾਸਤੇ ਆਏ ਬੱਚਿਆਂ ਨੂੰ ਪਹਿਲੀ ਕਚਹਿਰੀ ਜਿੱਦਣ ਲੱਗਣੀ ਸੀ ਲੈਣ ਵਾਸਤੇ ਸ਼ਿਪਾਈ ਆਏ ਤੇ ਮਾਤਾ ਜੀ ਕਹਿੰਦੇ ਇਹਨਾਂ ਦਾ ਕੀ ਕਸੂਰਾ ਸ਼ਿਪਾਈਆਂ ਨੂੰ ਮੈਨੂੰ ਨਾਲ ਲੈ ਚੱਲੋ ਮੈਂ ਚਲਦੀਆਂ ਨਾਲ ਇਹਨਾਂ ਦੇ ਇਹ ਤੇ ਛੋਟੇ ਨੇ ਇਹਨਾਂ ਦਾ ਕੀ ਕਸੂਰਾ ਤੁਸੀਂ ਮੈਨੂੰ ਲੈ ਚੱਲੋ ਨਾਲ ਮੈਂ ਚਲਦੀਆਂ ਇਹਨਾਂ ਦੇ ਨਾਲ ਨਹੀਂ ਮਾਤਾ ਤੈਨੂੰ ਨਹੀਂ ਬੁਲਾਇਆ ਇਹਨਾਂ ਨੂੰ ਹੀ